ਅਜੇ ਵੀ ਕਾਂਗਰਸ ਦੇ ਵੱਲੋਂ ਇਹਨਾਂ ਸਵਾਲਾਂ ਦਾ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ ਕਿ ਪੰਜ ਸੌ ਕਰੋੜ ਰੁਪਏ ਵਾਲੀ ਖੇਡ ਕੀ ਸੀ, ਸਾਢੇ ਤਿੰਨ ਸੌ ਕਰੋੜ ਰੁਪਏ ਵਾਲੀ ਖੇਡ ਕੀ ਸੀ, ਕਿਉਂਕਿ ਘੰਟੇ ਤੋਂ ਬਾਅਦ ਘੰਟਾ, ਦਿਨ ਤੋਂ ਬਾਅਦ ਦਿਨ ਜਿਹੜਾ ਉਹ ਬੀਤਦਾ ਜਾ ਰਿਹਾ। ਧਿਆਨ ਡਾਈਵਰਟ ਕਰਨ ਦੇ ਵਾਸਤੇ ਪਹਿਲਾਂ ਰਾਤ ਮੈਡਮ ਨਵਜੋਤ ਕੌਰ ਸਿੱਧੂ ਹੋਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਮੇਰਾ ਸਵਾਲ ਜਾਖੜ ਸਾਹਿਬ ਨੂੰ ਹੈ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਹੈ ਕਿ ਉਹ ਦੋਨੋਂ ਜਾਣੇ ਆਪਸ ਦੇ ਵਿੱਚ ਮਿਲ ਕੇ ਇਸ ਗੱਲ ਦਾ ਅਹਿਮ ਖੁਲਾਸਾ ਕਰ ਦੇਣ ਕਿ ਕਾਂਗਰਸ ਦੇ ਵਿੱਚ ਪੰਜ ਸੌ ਕਰੋੜ ਰੁਪਏ ਦੀ ਸੇਲ ਜਿਹੜੀ ਸੀਐਮ ਦੀ ਕੁਰਸੀ ਨੂੰ ਲੈ ਕੇ ਲੱਗਦੀ ਸੀ, ਉਹਦੀ ਅਸਲ ਕਹਾਣੀ ਕੀ ਹੈ? ਕੀ ਇਹ ਸੌ ਕਰੋੜ ਰੁਪਈਆ ਸਾਲ ਦਾ ਸੀ, ਪੰਜਾਂ ਸਾਲਾਂ ਦਾ ਪੰਜ ਸੌ ਤੇ ਸਾਢੇ ਤਿੰਨ ਸੌ ਕਰੋੜ ਰੁਪਈਆ ਲਗਭਗ ਜਿਹੜਾ ਸੀ ਉਹ ਸਾਲ ਦਾ ਸੀਗਾ। ਅਜੇ ਤੱਕ ਇਹਦੇ ਉੱਤੇ ਨਾ ਤਾਂ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਕੋਈ ਜਵਾਬ ਦਿੱਤਾ, ਨਾ ਇਹਦੇ ਉੱਤੇ ਆਪੋਜੀਸ਼ਨ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਜੀ ਨੇ ਕੋਈ ਜਵਾਬ ਦਿੱਤਾ, ਨਾ ਸਾਢੇ ਤਿੰਨ ਸੌ ਕਰੋੜ ਰੁਪਏ ਦੇ ਜਿਹਦੇ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ ਚਰਨਜੀਤ ਸਿੰਘ ਚੰਨੀ ਹੁਰੀ, ਉਹਨਾਂ ਨੇ ਵੀ ਇਹਦੇ ਉੱਤੇ ਕੋਈ ਜਵਾਬ ਨਹੀਂ ਦਿੱਤਾ, ਕਿਉਂਕਿ ਨਵਜੋਤ ਕੌਰ ਸਿੱਧੂ ਹੁਰੀ ਆਖਰ ਕਿਸੇ ਸਬੂਤਾਂ ਦੇ ਆਧਾਰ ਦੇ ਉੱਤੇ ਹੀ ਇੰਨਾ ਜਿਹੜਾ ਜੀ ਉਹ ਰੌਲਾ ਪਾ ਰਹੇ ਨੇ ਜਾਂ ਜਿਸ ਕੌਨਫੀਡੈਂਸ ਦੇ ਨਾਲ ਉਹ ਗੱਲ ਕਰ ਰਹੇ ਨੇ, ਜਾਂ ਫਿਰ ਨਵਜੋਤ ਕੌਰ ਸਿੱਧੂ ਹੁਰੀ ਇਹ ਦੱਸ ਦੇਣ ਕਿ ਇਹ ਫਾਈਲਾਂ ਜਿਹੜੀਆਂ, ਜਿਹੜੇ ਸਬੂਤ ਨੇ ਉਹ ਨਵਜੋਤ ਸਿੰਘ ਸਿੱਧੂ ਹੋਰਾਂ ਕੋਲੇ ਨੇ, ਕੀ ਉਹ ਆ ਕੇ ਦੱਸਣਗੇ ਜਾਂ ਨਵਜੋਤ ਕੌਰ ਸਿੱਧੂ ਹੋਰੀ ਜਿਹੜਾ ਉਹ ਸਪਸ਼ਟ ਕਰਨਗੇ।